ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਰਵਾਇਤੀ ਪਾਰਟੀਆਂ ਵੱਲੋਂ ਆਪਣੀਆਂ ਚੋਣ ਰਾਜਨੀਤਿਕ ਸਰਗਰਮੀਆਂ ਤੇਜ਼ ਕਰ ਦਿੱਤੀਆਂ। ਇਸ ਵਕਤ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਨਜ਼ਰ ਆ ਰਹੀ ਹੈ। ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਪਾਰਟੀਆਂ ਨੂੰ ਜ਼ਮੀਨੀ ਪੱਧਰ ਉੱਪਰ ਜਥੇਬੰਦ ਕਰਨ ਦੇ ਲਈ ਅੱਡੀ ਚੋਟੀ ਦਾ ਜਿਹੜਾ ਜ਼ੋਰ ਹੈ ਉਹ ਲਗਾਇਆ ਜਾ ਰਿਹਾ ਹੈ। ਖਾਸ ਕਰਕੇ ਜਿਹੜੇ ਨਵੇਂ Akali Dal ਹੋਂਦ ਵਿੱਚ ਆਏ ਨੇ, Akali Dal ਪੁਨਰ ਸੁਰਜੀਤ, Akali Dal ਵਾਰਿਸ ਪੰਜਾਬ ਦੇ, ਉਹਨਾਂ ਵੱਲੋਂ ਇੱਕ ਸੌ ਸਤਾਰਾਂ ਸੀਟਾਂ ਦੇ ਉੱਪਰ ਉਮੀਦਵਾਰ ਉਤਾਰਨ ਦੇ ਲਈ ਪਾਰਟੀਆਂ ਪੂਰੀ ਜੱਦੋ-ਜਹਿਦ ਕਰ ਰਹੀਆਂ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ। ਉੱਥੇ ਹੀ ਝਟਕਿਆਂ ਦਾ ਦੌਰ ਵੀ ਜਾਰੀ ਹੈ। ਬਹੁਤ ਸਾਰੀਆਂ ਪਾਰਟੀਆਂ ਦੇ ਵਿੱਚ ਫਿਰ ਤੋਂ ਜਿਹੜੀ ਦਲ ਬਦਲੀ ਹੈ ਉਹ ਬੜੀ ਤੇਜ਼ੀ ਨਾਲ ਦੇਖਣ ਨੂੰ ਮਿਲ ਰਹੀ ਹੈ। ਹਾਲ ਹੀ ਦੇ ਵਿੱਚ ਜਿਹੜੀ ਨਵੀਂ ਪਾਰਟੀ ਆਈ ਹੈ Akali Dal ਪੁਨਰ ਸੁਰਜੀਤ, ਇਸ ਦੇ ਵਿੱਚ ਇਸ ਦੇ ਆਗੂਆਂ ਦੇ ਵਿੱਚ ਮਤਭੇਦ ਪਾਏ ਗਏ ਸਨ। ਬੇਸ਼ੱਕ ਸਪਸ਼ਟੀਕਰਨ ਦੇ ਦਿੱਤਾ ਗਿਆ ਸੀ, ਪਰ ਪਿਛਲੇ ਕੁਝ ਸਮੇਂ ਦੇ ਅੰਦਰ ਜਿਹੜੇ ਇੱਕ ਵੱਡੇ ਆਗੂ ਚਰਨਜੀਤ ਸਿੰਘ ਬਰਾੜ, ਜੋ ਮਾਲਵਾ ਖੇਤਰ ਦੇ ਵਿੱਚ ਉਹਨਾਂ ਨੇ ਵਲੰਟੀਅਰਾਂ ਦੀ ਭਰਤੀ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਉਹ ਭਾਜਪਾ ਦੇ ਵਿੱਚ ਚਲੇ ਗਏ ਸਨ। ਤਾਂ ਉਸ ਤੋਂ ਬਾਅਦ ਜਿਵੇਂ Akali Dal ਦਾ ਇਹ ਕਹਿਣਾ ਸੀ ਕਿ ਬਹੁਤ ਸਾਰੇ ਰੁੱਸੇ ਹੋਏ ਆਗੂ, ਕਿਉਂਕਿ ਇਹ ਦਲ ਜਿਹੜਾ ਹੋਂਦ ਵਿੱਚ ਆਇਆ, Akali Dal ਬਾਦਲ ਜਦੋਂ ਦਾ ਦੋ ਫਾੜ ਹੋਇਆ ਉਦੋਂ ਹੀ ਇਹ ਦਲ ਹੋਂਦ ਵਿੱਚ ਆਇਆ ਸੀ, ਤਾਂ ਬਹੁਤ ਸਾਰੇ ਆਗੂ Akali Dal ਬਾਦਲ 'ਚੋਂ ਇਸ ਦਲ ਦੇ ਵਿੱਚ ਚਲੇ ਗਏ ਸਨ। ਬਾਅਦ ਦੇ ਵਿੱਚ Akali Dal ਬਾਦਲ ਦੇ ਆਗੂਆਂ ਵੱਲੋਂ ਇਹ ਸੁ ਕਹਿੰਦੇ ਹੋਏ ਸੁਣਿਆ ਗਿਆ ਸੀ ਕਿ ਬਹੁਤ ਸਾਰੇ ਰੁੱਸੇ ਹੋਏ ਜਿਹੜੇ ਅਕਾਲੀ ਆਗੂ ਨੇ ਉਹ ਉਹਨਾਂ ਦੇ ਟੱਚ ਵਿੱਚ ਨੇ ਔਰ ਉਹਨਾਂ ਨੂੰ ਮਨਾਉਣ ਦੇ ਜਿਹੜੇ ਹੈ ਉਹ ਯਤਨ ਕੀਤੇ ਜਾ ਰਹੇ ਹੈ। ਇਸੇ ਤਹਿਤ ਹੀ Akali Dal ਪੁਨਰ ਸੁਰਜੀਤ ਨੂੰ ਕੁਝ ਦਿਨ ਪਹਿਲਾਂ ਚਰਨਜੀਤ ਸਿੰਘ ਬਰਾੜ ਦੇ ਰੂਪ ਦੇ ਵਿੱਚ ਵੱਡਾ ਝਟਕਾ ਲੱਗਿਆ ਸੀ, ਉਹ ਭਾਜਪਾ ਦੇ ਵਿੱਚ ਚਲੇ ਗਏ ਸਨ। ਹੁਣ ਇੱਕ ਹੋਰ ਜਿਹੜੇ ਵੱਡੇ ਆਗੂ Akali Dal ਬਾਦਲ ਦੇ ਨੇ, ਉਹ ਵਾ ਉਹਨਾਂ ਨੇ ਆਪਣੀ ਘਰ ਵਾਪਸੀ ਜਿਹੜੀ ਹੈ ਉਹ ਕਰ ਲਈ ਹੈ, ਜਿਸ ਨੂੰ ਲੈ ਕੇ Akali Dal ਪੁਨਰ ਸੁਰਜੀਤ ਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਸੰਗਰੂਰ ਹਲਕੇ ਤੋਂ ਖਬਰ ਆ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਸੰਗਰੂਰ ਵਿੱਚ ਪਰਮਿੰਦਰ ਸਿੰਘ ਢੀਂਡਸਾ ਦੇ ਬੇਹੱਦ ਉਹ ਕਰੀਬੀ ਮੰਨੇ ਜਾਂਦੇ ਹੈ ਤੇ ਪੁਨਰ ਸੁਰਜੀਤ ਸ਼੍ਰੋਮਣੀ Akali Dal ਨੂੰ ਵੱਡਾ ਝਟਕਾ ਜਿਹੜਾ ਲੱਗਿਆ ਹੈ। ਪਰਮਿੰਦਰ ਸਿੰਘ ਢੀਂਡਸਾ ਦੇ ਬੇਹੱਦ ਨਜ਼ਦੀਕੀ ਅਤੇ ਸੰਗਰੂਰ ਵਪਾਰ ਮੰਡਲ ਦੇ ਮੌਜੂਦਾ ਪ੍ਰਧਾਨ ਜਸਵਿੰਦਰ ਸਿੰਘ ਜਸਵਿੰਦਰ ਪ੍ਰਿੰਸ ਸ਼੍ਰੋਮਣੀ Akali Dal ਵਿੱਚ ਸ਼ਾਮਲ ਹੋ ਗਏ ਹਨ। ਸ਼੍ਰੋਮਣੀ Akali Dal ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜਸਵਿੰਦਰ ਪ੍ਰਿੰਸ ਦੇ ਘਰ ਜਾ ਕੇ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਅਤੇ ਪਾਰਟੀ ਵਿੱਚ ਸਵਾਗਤ ਕਰਦਿਆਂ ਕਿਹਾ ਕਿ ਸੰਗਰੂਰ ਵਿੱਚ ਹੁਣ ਸ਼੍ਰੋਮਣੀ Akali Dal ਹੋਰ ਮਜ਼ਬੂਤ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਨਾਲ ਕਾਫਲਾ ਵੱਧਦਾ ਜਾ ਰਿਹਾ ਹੈ, ਭਾਵ ਰੁੱਸੇ ਹੋਏ ਆਗੂ ਵਾਪਸ ਸ਼੍ਰੋਮਣੀ Akali Dal ਦੇ ਵਿੱਚ ਆ ਰਹੇ ਹੈ, ਉਸ ਦੇ ਨਾਲ ਸ਼੍ਰੋਮਣੀ Akali Dal ਦਿਨ ਬ ਦਿਨ ਜ਼ਮੀਨੀ ਪੱਧਰ 'ਤੇ ਹੋਰ ਮਜ਼ਬੂਤ ਹੋ ਰਿਹਾ ਹੈ। ਤਾਂ ਬਾਦਲ ਸਾਹਿਬ ਦਾ ਇਹ ਕਹਿਣਾ ਸੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਦੇ ਤਰੀਕੇ ਨਾਲ ਜੇਕਰ ਸਾਨੂੰ ਸਮਰਥਨ ਮਿਲਦਾ ਰਿਹਾ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ Akali Dal ਆਪਣੀ ਸਰਕਾਰ ਜ਼ਰੂਰ ਬਣਾਉਣ 'ਚ ਕਾਮਯਾਬ ਹੋ ਜਾਏਗਾ। ਧੰਨਵਾਦ।